ਹੁਣ ਨਾਰਦ ਮੁਨੀ ਦੀ ਵੀ ਸੁਣ ਲਓ ਦੋ ਮਿੰਟਾਂ 'ਚ। ਇਹ ਨਾਰਦ ਮੁਨੀ ਦੇਵਤਿਆਂ ਦੇ ਪੁੱਤ ਨੇ ਤੇ ਕੀ ਕਰਦੇ ਸੀ? ਗੁਰੂ ਨਹੀਂ ਸੀ ਧਾਰਨ ਕਰਦੇ। ਅੱਜ ਸਾਰੀਆਂ ਗੱਲਾਂ ਇਕੱਠੀਆਂ ਹੀ ਹੋ ਗਈਆਂ ਤੇ ਕਰਨੀਆਂ ਵੀ ਪੈਣੀਆਂ ਹੀ ਆ। ਇਹ ਗੁਰੂ ਨਹੀਂ ਸੀ ਧਾਰਨ ਕਰਦੇ ਵੀ ਮੈਂ ਬ੍ਰਹਮਾ ਦਾ ਪੁੱਤ ਆ, ਮੇਰਾ ਤੇ ਪਿਓ ਐਡਾ ਤਗੜਾ। ਤੇ ਕੀ ਕਰਦੇ ਸੀ? ਜਿੱਥੇ ਮਰਜ਼ੀ ਸਭਾ 'ਚ ਜਾ ਕੇ ਬਹਿ ਜਾਂਦੇ ਸੀ ਤੇ ਮਾਫੀ ਦਿਓ, ਅੱਜ ਵਰਗਾ ਕੰਮ ਨਹੀਂ ਸੀ, ਹਰ ਇੱਕ ਨੂੰ ਖੁੱਲ੍ਹ ਵਾ ਵੀ ਆਓ। ਅੱਜ ਹਰ ਇੱਕ ਨੂੰ ਖੁੱਲ੍ਹ ਵਾ ਵੀ ਕਲਯੁਗ ਵਾ। ਇਹਨਾਂ ਨੂੰ ਜੇ ਧੱਕ ਕੇ ਬਾਹਰ ਕੱਢਿਆ ਵੀ ਤੁਸੀਂ ਗੁਰੂ ਵਾਲੇ ਨਹੀਂ ਬਣੇ, ਚਲੋ ਬਾਹਰ, ਤੁਹਾਡਾ ਨਹੀਂ ਇੱਥੇ ਕੰਮ। ਤੇ ਇੰਨੀਆਂ ਉਮਰਾਂ ਨਹੀਂ ਗੀਆਂ ਵੀ ਦਸ ਵੀਹ ਤੀਹ ਸਾਲ ਫਿਰ ਤੁਰ ਕੇ ਫੇਰ ਆ ਜਾਣ, ਕੀ ਪਤਾ ਘੜੀ ਕੁ ਨੂੰ ਕਿਸੇ ਨਾਲ ਕੀ ਬਣ ਜਾਣਾ। ਇੱਥੇ ਰੋਜ਼ ਸਮਝਾਇਆ ਜਾਣਾ ਵੀ ਜਦੋਂ ਸਮਝ ਲੱਗ ਜੇ ਉਦੋਂ ਹੀ ਗੁਰੂ ਵਾਲੇ ਬਣ ਕੇ ਤੇ ਬਾਣੀ ਪੜ੍ਹਨ ਲੱਗ ਪਓ ਤੇ ਭਲਾ ਹੀ ਭਲਾ ਵਾ। ਉਦੋਂ ਕੀ ਹੁੰਦਾ ਸੀ? ਨਾਰਦ ਮੁਨੀ ਜਿਹਦੀ ਮਰਜ਼ੀ ਸਭਾ 'ਚ ਬਹਿ ਜਾਂਦਾ ਸੀ ਜਾ ਕੇ, ਤੇ ਉਹ ਨੱਕ ਬੁੱਲ ਵੱਟਦੇ ਸੀ ਵੀ ਇਹ ਨਗੁਰਾ ਬੰਦਾ ਵਾ ਤੇ ਆਣ ਕੇ ਸਭਾ 'ਚ ਬਹਿ ਜਾਂਦਾ ਤੇ ਇਹਨੂੰ ਤੇ ਆਗਿਆ ਹੀ ਨਹੀਂ ਗੀ ਤੇ ਇਹਦੇ ਮਨ ਵਿੱਚ ਹੰਕਾਰ ਵਾ ਵੀ ਮੈਂ ਬ੍ਰਹਮਾ ਦਾ ਪੁੱਤ ਵਾਂ। ਤੇ ਉਹਨਾਂ ਨੇ ਆਖਿਆ ਚੁੱਪ ਕਰੋ, ਕਿਤੇ ਬ੍ਰਹਮਾ ਸਰਾਫ ਨਾ ਦੇ ਦੇ, ਕਿਉਂਕਿ ਵੱਡੇ ਪਿਓ ਦਾ ਪੁੱਤ ਵਾ, ਬਹਿੰਦਾ ਵਾ। ਤੇ ਇਦਾਂ ਕਰਿਆ ਕਰੋ ਵੀ ਜਿੱਥੇ ਬਹਿ ਕੇ ਜਾਂਦਾ ਨਾ, ਤੇ ਸੁਣਿਆ ਵਾ ਵੀ ਨਗੁਰਾ ਬੰਦਾ ਜਿੱਥੇ ਬਹਿੰਦਾ ਉਹ ਧਰਤੀ ਭ੍ਰਿਸ਼ਟ ਜਾਂਦੀ ਆ, ਤੇ ਤੁਸੀਂ ਇਦਾਂ ਕਰਿਆ ਕਰੋ ਵੀ ਦੋ ਦੋ ਹੱਥ ਚੌੜੀ ਤੇ ਦੋ ਦੋ ਹੱਥ ਡੂੰਘੀ ਉਹ ਮਿੱਟੀ ਪੁੱਟ ਕੇ ਨਾ ਤੇ ਉਹ ਦਰਿਆ 'ਚ ਰੋੜ ਆਇਆ ਕਰੋ, ਸਾਫ਼ ਮਿੱਟੀ ਲਿਆ ਕੇ ਉੱਥੇ ਪਾ ਦਿਆ ਕਰੋ। ਹੋਏ ਕੋਈ ਮੈਂ ਕਿਸੇ ਨੂੰ ਜਾਣ ਬੁੱਝ ਕੇ ਨਹੀਂ ਕਹਿ ਰਿਹਾ, ਜੋ ਹੋਇਆ। ਹੁਣ ਨਾਰਦ ਮੁਨੀ ਸੰਤਾਂ ਦੀ ਸਭਾ ਵਿੱਚੋਂ ਬਹਿ ਕੇ ਉੱਠ ਕੇ ਗਏ, ਉਹ ਹਵਨ ਕਰਦੇ ਸੀ, ਉਸ ਸਮੇਂ ਦੀ ਮਰਜ਼ਾਦਾ ਸੀ। ਜਦੋਂ ਉੱਠ ਕੇ ਗਏ ਤੇ ਉਹਨਾਂ ਦਾ ਰਹਿ ਗਿਆ ਇੱਕ ਤਾਰਾ, ਕਾਹਲੀ ਕਾਹਲੀ ਪ੍ਰਸ਼ਾਦ ਲੈ ਕੇ ਉੱਠ ਕੇ ਚਲੇ ਗਏ ਤੇ ਉਹ ਹੱਥ ਵਿੱਚ ਰੱਖਦੇ ਸੀ ਨਾ, ਇੱਕ ਤਾਰਾ ਵਜਾਉਂਦੇ ਰਹਿੰਦੇ ਸੀ, ਉਹਦੇ ਨਾਲ ਨਾਰਾਇਣ ਨਾਰਾਇਣ ਕਰਦੇ ਸੀ। ਉਹ ਜਦੋਂ ਉਹ ਚਲੇ ਗਏ ਤੇ ਫੇਰ ਚੇਤਾ ਆਇਆ ਵੀ ਮੇਰਾ ਇੱਕ ਤਾਰਾ ਤਾਂ ਉੱਥੇ ਰਹਿ ਗਿਆ, ਉਹ ਤੂੰਬਾ। ਤੇ ਜਦੋਂ ਲੈਣ ਆਏ ਤੇ ਉੱਥੇ ਇੱਕ ਸੰਤਾਂ ਦਾ ਇੱਕ ਸੇਵਕ ਉਹ ਮਿੱਟੀ ਪੁੱਟ ਰਿਹਾ ਸੀ ਕਹੀ ਨਾਲ। ਤੇ ਨਾਰਦ ਮੁਨੀ ਜੀ ਕਹਿੰਦੇ ਨੇ ਇੱਥੇ ਤੇ ਰੋਜ਼ ਸਤਸੰਗ ਹੁੰਦਾ, ਤੂੰ ਇਹ ਮਿੱਟੀ ਕਿਉਂ ਪੁੱਟਣਾ? ਤੋ ਜਿਹਦੇ ਹੱਥ ਵਿੱਚ ਕਹੀ ਹੋਵੇ ਉਹਦਾ ਮੂੰਹ ਠਾਹ ਨੂੰ ਹੁੰਦਾ ਨਾ, ਉਹਨੂੰ ਨਹੀਂ ਪਤਾ। ਉਹ ਕਹਿੰਦਾ ਇਹ ਤੇ ਸਾਧ ਸੰਗਤ ਵਾਲਾ ਥਾਂ ਵਾ ਤੇ ਤੂੰ ਮਿੱਟੀ ਕਿਉਂ ਪੁੱਟਣਾ? ਉਹ ਆਂਦਾ ਮਿੱਟੀ ਐਵੇਂ ਸਾਨੂੰ ਵਖਤ ਪਾਇਆ ਵਾ, ਉਹ ਬ੍ਰਹਮਾ ਦਾ ਪੁੱਤ ਵਾ ਨਾਰਦ, ਉਹ ਐਵੇਂ ਹੰਕਾਰਿਆ ਫਿਰਦਾ ਵੀ ਮੈਂ ਬ੍ਰਹਮਾ ਦਾ ਪੁੱਤ ਵਾਂ ਤੇ ਹੈਗਾ ਨਗੁਰਾ ਵਾ। ਤੇ ਉਹ ਸਾਧ ਸੰਗਤ ਵਿੱਚ ਆਣ ਕੇ ਬਹਿੰਦਾ ਤੇ ਜਿੱਥੇ ਨਗੁਰਾ ਬਹਿੰਦਾ ਉਹ ਧਰਤੀ ਭ੍ਰਿਸ਼ਟੀ ਜਾਂਦੀ ਆ। ਤੇ ਉਹ ਤਾਂ ਕਰਕੇ ਮਿੱਟੀ ਪੁੱਟੀ ਦੀ ਉਹ ਰੋਜ਼ ਤੇ ਉੱਥੇ ਰੋੜ ਕੇ ਆਈ ਦੀ ਤੇ ਇੱਥੇ ਲਿਆ ਕੇ ਸਾਫ਼ ਮਿੱਟੀ ਪਾਈ ਦੀ ਆ। ਜਦੋਂ ਇਹ ਗੱਲ ਆਖੀ ਤੇ ਫਿਰ ਉਹ ਉੱਥੋਂ ਹੀ ਪਿਛਾਂਹ ਮੁੜਿਆ ਤੇ ਉਹਨੇ ਜਦੋਂ ਕਹੀ ਵਾਲੇ ਨੇ ਵੇਖਿਆ ਵੀ ਇਹ ਤੇ ਨਾਰਦ ਮੁਨੀ। ਉਹ ਕਹਿੰਦਾ ਜੀ ਮੇਰੀ ਨਾ ਕਿਤੇ ਸ਼ਿਕਾਇਤ ਲਾ ਦਿਓ ਬ੍ਰਹਮਾ ਕੋਲ ਆਪਣੇ ਪਿਓ ਕੋਲ ਜਾ ਕੇ। ਕਹਿੰਦਾ ਸ਼ਿਕਾਇਤ ਕਾਹਦੀ ਲਾਉਣੀ ਆ, ਤੂੰ ਤੇ ਮੇਰੇ ਕੰਨ ਖੋਲ ਦਿੱਤੇ ਆ, ਹੁਣ ਮੈਂ ਗੁਰੂ ਧਾਰਨ ਕਰਾਂਗਾ, ਕਿਉਂਕਿ ਉਦਾਂ ਇੱਥੇ ਮੁੱਲ ਹੀ ਕੋਈ ਨਹੀਂ, ਕਿਉਂਕਿ ਨਗੁਰੇ ਬੰਦੇ ਨੂੰ ਏਡਾ ਮਾੜਾ ਆਖਿਆ। ਮਹਾਰਾਜ ਨੇ ਕਿਹਾ ਨਹੀਂ, ਸਤਿਗੁਰ ਬਾਝੋ ਗੁਰ ਨਹੀਂ ਕੋਈ, ਨਗੁਰੇ ਕਾ ਹੈ ਨਾਉ ਬੁਰਾ। ਹੁਣ ਮਹਾਰਾਜ ਕਹਿੰਦੇ ਨੇ ਜਦੋਂ ਫਿਰ ਨਾਰਦ ਮੁਨੀ ਗੁਰੂ ਵਾਲੇ ਬਣੇ ਗੁਰੂ ਵਾਲੇ ਬਣੇ ਤੇ ਉਹਨਾਂ ਦੇ ਰੋਮ ਰੋਮ ਵਿੱਚੋਂ ਪਰਮੇਸ਼ਰ ਦੇ ਨਾਮ ਦੀ ਆਵਾਜ਼ ਆਉਂਦੀ ਸੀ ਤੇ ਐ ਸਭ ਤੋਂ ਉੱਚੀ ਪਦਵੀ ਨਾਰਦ ਮੁਨੀ ਜੀ ਨੂੰ ਮਿਲੀ। ਕਦੋਂ? ਜਦੋਂ ਗੁਰੂ ਵਾਲੇ ਬਣ ਕੇ ਜਪਿਆ ਸਤਨਾਮ ਸ੍ਰੀ ਵਾਹਿਗੁਰੂ।